ਉਹ ਭਾਈ, ਐਤਕੀ ਨੁਕਸਾਨ ਬਹੁਤ ਹੋ ਗਿਆ।
ਓਏ, ਤੈਨੂੰ ਕੀ ਪਤਾ ਜੱਟਾਂ ਦੇ ਨੁਕਸਾਨ ਦਾ?
ਉਹ ਰਹਿੰਦਾ ਤਾਂ ਮੈਂ ਤੁਹਾਡੇ ਖੇਤਾਂ 'ਚ ਆ, ਫੇਰ ਕੀ ਹੋ ਗਿਆ, ਤੁਹਾਡੇ ਘਰੋਂ ਦਾਣੇ ਮੰਗ ਮੰਗ ਖਾਂਦੇ ਆ। ਹਾਂ ਤਾਂ ਮੈਂ ਵੀ ਅੱਧਾ ਜੱਟ।
ਓ ਬੱਲੇ ਓਏ ਮਰਾਸੀ ਜੱਟਾ।
ਸਤਿ ਸ਼੍ਰੀ ਅਕਾਲ ਬਜ਼ੁਰਗੋ, ਕੀ ਹਾਲ ਚਾਲ ਹੈ ਜੀ?
ਓ ਬੱਲੇ ਦਾਰਿਆ, ਕੀ ਹਾਲ ਹੈ?
ਬਹੁਤ ਵਧੀਆ, ਤੁਸੀਂ ਦੱਸੋ ਜੀ।
ਲੈ ਵੀ ਆ ਗਿਆ ਦਾਰਾ ਡਾਕਟਰ ਬਣ ਕੇ, ਦਵਾ ਦਾਰੂ ਦੀ ਮੌਜ ਬਣ ਗਈ।
ਉਹ ਤਾਇਆ, ਦਾਰਾ ਬਾਈ ਬੰਦਿਆਂ ਦਾ ਨਹੀਂ, ਖੇਤੀਬਾੜੀ ਦਾ ਡਾਕਟਰ ਬਣ ਕੇ ਆਇਆ।
ਉਹ ਸਹੁਰਿਆ ਇੰਨਾ ਪੜ੍ਹ ਲਿਖ ਕੇ ਧਣੀਏ ਨੂੰ ਟੀਕੇ ਲਾਏਗਾ?
ਜਿਹੜੀ ਪੜ੍ਹਾਈ ਮੈਂ ਕਰਕੇ ਆਇਆ ਨਾ ਚਾਚਾ, ਉਹਦੇ ਮੁਤਾਬਕ ਖੇਤੀ ਹੋਣ ਲੱਗ ਪਏ ਨਾ ਤਾਂ ਦਵਾਈ ਦਾਰੂ ਦੀ ਲੋੜ ਹੀ ਨਾ ਰਹੇ। ਇਹ ਜ਼ਮੀਨ ਸਾਡੀ ਮਾਂ ਹੈ, ਅਸੀਂ ਰਸਾਇਣਿਕ ਖਾਦਾਂ ਤੇ ਦਵਾਈਆਂ ਪਾ ਪਾ ਕੇ ਆਪਣੀ ਮਾਂ ਹੀ ਮਾਰ ਦਿੱਤੀ ਹੈ, ਤਾਂ ਹੁਣ ਉਹਦੀ ਫਸਲ ਗਾਹਾਂ ਸਾਨੂੰ ਮਾਰ ਰਹੀ ਹੈ।
ਉਹ ਗੱਲ ਤਾਂ ਤੇਰੀ ਠੀਕ ਹੈ ਦਾਰਿਆ, ਇਹਦਾ ਬਾਪ 106 ਸਾਲ ਦਾ ਹੋ ਕੇ ਮਰਿਆ, ਇਹ 65 ਜੀ ਤੇਰੀ ਕਰੀ ਬੈਠਾ। ਆਉਣ ਵਾਲੇ ਜਵਾਕ ਤਾਂ 40-40 ਸਾਲਾਂ 'ਚ ਖੁੰਡੀਆਂ ਫੜ ਕੇ ਤੁਰੇ ਫਿਰਨਗੇ।
ਆਹੀ ਪੜ੍ਹਾਈ ਕਰਕੇ ਆਏ ਪਟਵਾਰੀ ਸਾਹਿਬ, ਅਸੀਂ ਆਪਣੀ ਧਰਤੀ ਮਾਂ ਦੀ ਸਿਹਤ ਬਚਾਉਣੀ ਹੈ ਤੇ ਉਹਦੀ ਫਸਲ ਨੇ ਸਾਡੀ ਨਸਲ ਬਚਾਉਣੀ ਹੈ।
ਉਹ ਜਿਉਂਦਾ ਰਹਿ ਦਾਰਿਆ, ਜਿਉਂਦਾ ਰਹਿ। ਚੰਗਾ ਉਹ ਅੱਛਾ ਵੀ।
ਚੰਗਾ ਜੀ। ਕਿਉਂ ਵੀ ਜਵਾਨਾ, ਤੂੰ ਅੱਜ ਕਾਲਜ ਟਾਈਮ ਇੱਥੇ ਕਿਵੇਂ ਵੀ ਪਿੰਡ?
ਬਾਈ ਮਿਲਣ ਨੂੰ ਚਿੱਤ ਕੀਤਾ ਤਾਂ ਆ ਗਿਆ।
ਮਿਲਣ ਨੂੰ ਚਿੱਤ ਨਹੀਂ ਕੀਤਾ ਤੇਰਾ, ਜਿਹਦੇ ਨਾਲ ਚਿੱਤ ਲੱਗਦਾ ਉਹ ਨਹੀਂ ਕਾਲਜ ਆਈ ਹੋਣੀ ਅੱਜ।
ਬਾਈ ਯਾਰ।
ਚਲ ਆ ਬਾਈ ਨੂੰ ਮਿਲ ਕੇ ਆਈਏ।
ਚੱਲ ਬਾਈ ਚੱਲ। ਉਹ ਤਾਇਆ ਬੈਗ ਲੈ ਜੀ ਘਰੇ।
ਉਹ ਹਾਂ ਲੈ ਜਾਊਗਾ, ਕੋਈ ਨਹੀਂ।
ਉਹ ਤਾਇਆ, ਆ ਤੇਰੀ ਮਰਸਡੀ ਲੈ ਕੇ ਚੱਲੇ ਅਸੀਂ ਖੇਤ ਨੂੰ।
ਹਾਂ ਲੈ ਜਾ ਲੈ ਜਾ।
ਆ ਜਾ ਬਾਈ।
ਉਹ ਯਾਰ ਸੁੱਟੇਗਾ ਮੈਨੂੰ ਕਿਤੇ ਤੂੰ।
ਬਾਈ ਡੰਡੇ ਤੇ ਬਹਿ ਆ ਜਾ।
ਨਾ ਮਗਰ ਬਹਿਣਾ ਮੈਂ।
ਨਾ ਬਾਈ ਡੰਡੇ ਤੇ।
ਲੈ ਦੱਸ, ਤੂੰ ਡਾਕਟਰ ਸਾਹਿਬ ਸੁੱਟੇਗਾ ਅੱਜ ਕਿਤੇ?
ਏ
ਉਹ ਤੇਰਾ ਭਲਾ ਜੇ।
ਹਰੀਆਂ ਭਰੀਆਂ ਪੈਲੀਆਂ ਵਿੱਚ ਭੰਗੜੇ ਪਾਵਾਂ,
ਤੂੰ ਵਜਾਵੇਂ ਢੋਲ ਤੇ ਮੈਂ ਨੱਚਦਾ ਆਵਾਂ। ਬਗੜਾ।
ਹਾਂ।
ਆ ਜੈਵਿਕ ਖੇਤੀ ਕੀ ਹੁੰਦੀ ਆ?
ਜੇ ਮੈਨੂੰ ਪਤਾ ਹੁੰਦਾ ਮੈਂ ਖੋਲਾਂ ਕੱਢ ਰਿਹਾ ਹੁੰਦਾ ਇੱਥੇ।
ਬਾਈ ਜੀ। ਆ ਦਾਰਾ ਬਾਈ ਕਿਹੜੀ ਖੇਤੀ ਕਰਨ ਨੂੰ ਕਹਿੰਦਾ ਸੀ? ਸਾਡੇ ਤਾਂ ਪੱਲੇ ਨਹੀਂ ਪਿਆ ਕੁਝ ਵੀ।
ਓਏ ਉਹਦੀਆਂ ਉਹੀ ਜਾਣੇ ਤੇਜਿਆ, ਯੂਨੀਵਰਸਿਟੀ ਪੜ੍ਹ ਕੇ ਆਇਆ ਉਹ ਸਿਆਣਾ ਭਾਈ, ਜੋ ਕਹਿੰਦਾ ਕਰੀ ਜਾਓ।
ਚੱਲ ਵੇ ਬਗੜਾ, ਠੀਕ ਆ ਫਿਰ, ਝੱਟ ਖਾ ਲਾ।
ਦਾਰੇ ਵੀਰ ਹੋ ਰਿਹਾ ਬਾਈ।
ਹਾਂਜੀ ਡਟੇ ਹੋ ਬਾਈ ਜੀ।
ਵਾਹ ਬਈ ਵਾਹ, ਦੋਨੇ ਇਕੱਠੇ ਆਏ ਹੋ, ਆ ਜਾਓ ਵੀ ਲੰਘਿਆ ਹੋ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਕੀ ਹਾਲ ਆ?
ਓਏ ਉਦਾਂ ਤੂੰ ਆਉਂਦਾ ਨਹੀਂ, ਅਸੀਂ ਫੋਨ ਕਰ ਕਰਕੇ ਥੱਕ ਜਾਈਦਾ। ਜਦੋਂ ਦਾ ਦਾਰਾ ਆਇਆ ਤੂੰ ਆਪਣੇ ਆਪ ਗੇੜੇ ਮਾਰਨ ਲੱਗ ਪਿਆ।
ਬਾਈ ਕੱਲ ਛੁੱਟੀ ਜੀ ਹੋ ਗਈ ਤੇ ਮੇਰਾ ਚਿੱਤ ਕੀਤਾ ਮੈਂ ਜਾ ਕੇ ਮਿਲਿਆ ਵਾਂ। ਬਾਈ ਭੁੱਖ ਬਾਹਲੀ ਲੱਗੀ ਆ, ਸਵੇਰ ਦਾ ਕੁਝ ਨਹੀਂ ਖਾਧਾ।
ਅੱਛਾ ਨਾ ਉਰੇ ਤੇਰੇ ਵਾਸਤੇ ਤੰਦੂਰ 'ਚ ਲੱਕੜਾਂ ਫਸਾਈਆਂ ਸੀ
ਬਾਈ।
ਉਹ ਸਬਰ ਕਰ, ਆਉਂਦੀ ਹੈ ਤੇਰੀ ਭਾਬੀ ਪੱਤਾ ਲੈ ਕੇ।
ਆ ਜਾ ਸਰਪੰਚਣੀਏ, ਛੇਤੀ ਕਰ।
ਬਸ ਆ ਗਈ ਜੀ, ਆ ਗਈ, ਚਲੋ।
ਇੱਕ ਸ਼ਰਤ ਤੇ ਤੈਨੂੰ ਸ਼ਾਪਿੰਗ ਕਰਾਉਂਗਾ।
ਕਿਹੜੀ ਸ਼ਰਤ ਤੇ?
ਜੇ ਤੂੰ ਮੈਨੂੰ ਮੇਰੇ ਯਾਰ ਬਖਸ਼ੀਸ਼ ਨੂੰ ਮਿਲਣ ਜਾਣ ਦੇਂਗੀ।
ਤੁਸੀਂ ਪਹਿਲਾਂ ਮੈਨੂੰ ਮੇਰੀ ਸ਼ਾਪਿੰਗ ਕਰਾ ਦਿਓ, ਫਿਰ ਜਿਹਨੂੰ ਮਿਲਣਾ ਮਿਲ ਲਿਓ।
ਚੱਲ ਬੈਠ ਫਿਰ।
ਆਹਾ, ਮਜ਼ਾ ਆ ਗਿਆ ਜੀ ਲਾਸਟ ਬਾਈਟ ਦਾ।
ਬਾਈ ਪਾਰਟੀ ਦੇਣ ਆਇਆ ਸੀ ਕਿ ਲੈਣ ਆਇਆ ਸੀ?
ਬਾਈ ਮਿੱਠਾ ਮੁੱਠਾ ਹੋ ਜੇ ਕੁਝ।
ਹੁਕਮ ਕਰੋ।
ਬਾਈ ਗੋਪਾਲ ਦੀ ਰਸਮਲਾਈ ਬਹੁਤ ਸਵਾਦ ਹੁੰਦੀ ਹੈ, ਉਹੀ ਮੰਗਾ ਲਓ।
ਆ ਗਈ ਸਮਝੋ ਜੀ। ਤਿੰਨ ਰਸਮਲਾਈ ਦੇ ਦਿਓ ਜੀ।
ਅੱਛਾ ਜੀ।
ਹਲੋ ਜੀ।
Darra ਜੀ, ਤੁਸੀਂ ਸਾਡੇ ਸ਼ਹਿਰ ਕਿੱਦਾਂ?
ਬਸ ਜੀ, ਰਸਮਲਾਈ ਖਾਣ ਨੂੰ ਦਿਲ ਕੀਤਾ ਤੇ ਇੱਥੇ ਆ ਗਿਆ। ਇੱਥੇ ਤੁਸੀਂ ਮਿਲ ਗਏ।
ਆਓ ਜੀ, ਘਰ ਲੈ ਚਲੀਏ।
ਬਸ ਜੀ।
ਆ ਲਓ ਜੀ ਬਰਫੀ।
ਅੱਛਾ ਜੀ, ਬਾਏ।
ਬਾਏ। ਹੈਲੋ, ਉਧਰ ਕੀ ਝਾਕਦਾ ਭਲਵਾਨ? ਰਸਮਲਾਈ ਭੇਜ।
ਬਾਈ ਇਹ ਗੋਲਡ ਮੈਡਲ ਦੀ ਪਾਰਟੀ ਤਾਂ ਦੇਤੀ, ਟਰੋਫੀ ਬਾਰੇ ਦੱਸਿਆ ਹੀ ਨਹੀਂ।
ਕਿਹੜੀ ਟਰੋਫੀ ਓ?
ਆ ਜਿਹੜੀ ਹੁਣੇ ਹੁਣੇ ਮਿਲੀ ਆ।
ਲੈ, ਉਹ ਇਹ ਤਾਂ ਮੇਰੇ ਨਾਲ ਪੜ੍ਹਦੀ ਹੁੰਦੀ ਸੀ ਕੁੜੀ।
ਤੇ ਡਿਗਰੀ ਪੂਰੀ ਕਰ ਲਈ ਕਿ ਨਹੀਂ?
ਚਲੋ ਰਸਮਲਾਈ ਭੇਜ ਯਾਰ।
ਸ਼ੁਕਰ ਹੈ, ਸ਼ੁਕਰ ਹੈ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ। ਧੰਨ ਭਾਗ ਸਾਡੇ, ਅੱਜ ਤਾਂ ਭੈਣ ਜੀ ਹੁਣੀ ਵੀ ਨਾਲ ਆਏ ਨੇ। ਅੱਜ ਮੇਰਾ ਚੇਤਾ ਆ ਹੀ ਗਿਆ ਤੁਹਾਨੂੰ।
ਕੀ ਦੱਸਾਂ ਯਾਰ, ਪਿੰਡ ਦੇ ਰੁਝੇਵਿਆਂ ਚੋਂ ਵਿਹਲ ਹੀ ਨਹੀਂ ਮਿਲਦੀ।
ਹਾਂ
ਜੀ ਤਾਂ ਬੜਾ ਕਰਦਾ ਹੈ ਪੁਰਾਣੇ ਮਿੱਤਰਾਂ ਨੂੰ ਮਿਲਣ ਨੂੰ।
ਤਰਸ ਜਾਈਦਾ ਯਾਰ ਤੈਨੂੰ ਦੇਖਣ ਨੂੰ। ਭਾਗਵਾਨੇ ਆ ਜਾਓ ਜੀ।
ਆਈ ਜੀ। ਆਓ ਜੀ, ਆਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਬੜੇ ਚਿਰਾਂ ਬਾਅਦ ਸਾਡਾ ਚੇਤਾ ਆਇਆ ਹੈ।
ਇਹੋ ਜੀ ਤਾਂ ਕੋਈ ਗੱਲ ਨਹੀਂ, ਸੋਚਿਆ ਤਾਂ ਬਥੇਰੀ ਵਾਰ ਹੈ, ਬਸ ਘਰਾਂ ਚੋਂ ਨਿਕਲਿਆ ਹੀ ਨਹੀਂ ਜਾਂਦਾ। ਦਿਲ ਤਾਂ ਬਹੁਤ ਕਰਦਾ ਸੀ, ਪਰ ਮੌਕਾ ਹੀ ਅੱਜ ਮਿਲਿਆ।
ਆਜੋ ਭਰਾ ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਅੰਕਲ ਜੀ।
ਖੁਸ਼ ਰਹੋ ਬੇਟੇ।
2 ਮਿੰਟ ਤੁਸੀਂ ਬੈਠੋ, ਮੈਂ ਹੁਣੇ ਆਈ। ਚੱਲ ਬੇਟਾ।
ਹਾਂਜੀ ਮੰਮਾ।
ਦਿਲ ਬੇਟੇ ਦੀ ਪੜ੍ਹਾਈ ਪੂਰੀ ਹੋ ਗਈ?
ਹਾਂਜੀ, MSc ਕਰ ਲਈ ਹੈ।
ਅੱਛਾ।
ਗਾਹਾਂ ਰਿਸਰਚ ਕਰਨ ਨੂੰ ਕਹਿੰਦੀ ਹੈ, ਪਰ ਮੈਂ ਵਿਆਹ ਕਰਨ ਨੂੰ ਕਹਿੰਦਾ। ਬਸ ਯਾਰ, ਜੇ ਕੋਈ ਚੰਗਾ ਜਿਹਾ ਮੁੰਡਾ ਲੱਭ ਜੇ।
ਹੈ ਸਾਡੀ ਨਿਗਾਹ 'ਚ ਇੱਕ ਮੁੰਡਾ, ਪੜ੍ਹਿਆ ਲਿਖਿਆ, ਜੇ ਸਾਡੀ ਕੁੜੀ ਸ਼ਹਿਰ ਛੱਡ ਕੇ ਪਿੰਡ ਜਾਣਾ ਚਾਹੁੰਦੀ ਹੈ।
ਮੰਮਾ, ਮੈਂ ਪਿੰਡ ਵਿਆਹ ਨਹੀਂ ਕਰਾਉਣਾ।
ਚੁੱਪ ਕਰਕੇ ਨਾ ਚਾਹ ਪਾ ਕੇ ਲਿਆ।
ਮੈਂ ਤੇ ਚਾਹੁੰਦਾ ਯਾਰਾ, ਬਸ ਮੇਰੀ ਬੇਟੀ ਖੁਸ਼ ਰਹੇ।
ਬਖਸ਼ੀਸ਼ ਸਿਆਂ, ਤੂੰ ਯਾਦ ਕਰੇਗਾ ਯਾਦ।
ਇਹ ਆਪਣੀ ਦਲਮੀਤ ਲਈ ਕਿਸੇ ਮੁੰਡੇ ਦੀ ਦੱਸ ਪਾ ਰਹੇ ਨੇ।
ਪਰਿਵਾਰ ਬਹੁਤ ਵਧੀਆ ਹੈ, ਨਾਲੇ ਮੁੰਡਾ ਵੀ ਬੜਾ ਬੀਬਾ ਹੈ। ਪੜ੍ਹਾਈ 'ਚ ਉਹਨੇ ਗੋਲਡ ਮੈਡਲ ਲਿਆ। ਮੁੰਡੇ ਦਾ ਨਾਂ darra ਹੈ।
ਪਰ ਤੁਹਾਡੀ ਧੀ ਤਾਂ ਪਿੰਡ ਜਾਣ ਨੂੰ ਮੰਨਦੀ ਨਹੀਂ।
ਕਿਉਂ ਬੇਟਾ?
ਜਿਵੇਂ ਤੁਹਾਨੂੰ ਠੀਕ ਲੱਗੇ ਪਾਪਾ।
ਲਿਆ ਵੀ ਬਖਸ਼ੀਸ਼ ਸਿਆਂ, ਕੁੜੀ ਦੀ ਫੋਟੋ ਕਰੀਏ ਗੱਲ ਪੱਕੀ ਹੈ।
ਭਾਈ, ਕੁੜੀ ਤਾਂ ਬਾਹਲੀ ਸੋਹਣੀ ਹੈ।
ਮਾਂ ਪਿਓ ਦੀ ਕੱਲੀ ਕੱਲੀ ਧੀ ਹੈ, ਨਾਲੇ ਤੇਰੇ ਵਾਂਗੂ ਪੜ੍ਹੀ ਲਿਖੀ ਵੀ ਹੈ।
ਉਹ ਬੇਬੇ, ਮੈਂ ਨਹੀਂ ਵਿਆਹ ਕਰਾਉਣਾ ਅਜੇ ਬਸ।
ਚੰਗਾ ਫਿਰ ਕਰਤਾਰ ਦਾ ਕਰ ਦਿੰਨੇ ਆ।
ਉਹ ਮੈਂ ਨਹੀਂ ਕਰਾਉਣਾ ਬਈ ਅਜੇ।
ਵੇ ਦਿਓਰਾ, ਦੇਖ ਤਾਂ ਸਹੀ ਕੇਰਾ, ਮੇਰੀ ਹੋਣ ਵਾਲੀ ਦਰਾਣੀ ਦੀ ਫੋਟੋ।
ਬਾਈ, ਇਹ ਤਾਂ ਗੋਪਾਲ ਸਵੀਟ ਵਾਲੀ ਡਿਗਰੀ ਲੱਗਦੀ ਹੈ।
ਹਾਂ, ਕਰਦੀ ਹੈ ਫਿਰ ਨਾ।
ਨਾ ਨਾ, ਬੇਬੇ ਦਾ ਕਿਹਾ ਤਾਂ ਭਾਵੇਂ ਟਾਲ ਵੀ ਦਿੰਦੇ। ਭਾਬੀ, ਤੇਰੇ ਨਾਲ ਵੀ ਕੰਮ ਕਰਾਉਣ ਵਾਲੀ ਕੋਈ ਚਾਹੀਦੀ ਤਾਂ ਹੈ ਘਰੇ ਹੁਣ। ਨਾਲੇ ਹੁਣ ਭੱਤਾ ਕੱਲੀ ਥੋੜਾ ਲੈ ਕੇ ਜਾਇਆ ਕਰੇਂਗੀ ਖੇਤ ਨੂੰ।
ਬਾਈ।
ਭੈਣੇ, ਬੁਲਾਈਏ ਫਿਰ ਉਹਨਾਂ ਨੂੰ, ਕਰੀਏ ਗੱਲ ਪੱਕੀ।
ਉਹ ਭਾਈ, ਸੁੱਖ ਨਾਲ ਮਸਾ ਮਸਾ ਤਾਂ ਮੁੰਡਾ ਬੰਨਿਆ, ਬੁਲਾਓ ਉਹਨਾਂ ਨੂੰ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬੇਟੀ ਨੂੰ ਕਰ ਲਓ ਪਿੰਡ ਭੇਜਣ ਲਈ ਤਿਆਰ।
ਜੀ ਸੁਣਦੇ ਹੋ?
ਹੁਣ ਤੱਕ ਤੇਰੀਆਂ ਤਾਂ ਸੁਣੀ ਜਾਂਦਾ।
ਹਾਏ ਚੁੱਪ ਕਰੋ, ਮਜ਼ਾਕ ਨਾ ਕਰੋ, ਜੋਗਿੰਦਰ ਵੀਰ ਜੀ ਦਾ ਫੋਨ ਹੈ।
ਅੱਛਾ, ਹਾਂਜੀ ਸਰਪੰਚ ਸਾਹਿਬ, ਕੀ ਖਬਰ ਹੈ?
ਮੁੰਡੇ ਵਾਲਿਆਂ ਨੇ ਆਪਣੀ ਦਲਮੀਤ ਲਈ ਹਾਂ ਕਰਤੀ ਹੈ।
ਅੱਛਾ।
ਤੁਸੀਂ ਆਜੋ ਮੁੰਡੇ ਨੂੰ ਰੋਕਾ ਕਰਨ ਲਈ।
ਠੀਕ ਹੈ, ਅਸੀਂ ਕਰਦੇ ਹਾਂ ਤਿਆਰੀ।